ਹਾਂਜੀ ਭਗਤ ਜੀ, ਆਪਣਾ ਨਾਮ, ਇਹ ਜਿਹੜਾ ਮੰਦਿਰ ਦੀ ਸ਼ਿਵਰਾਤਰੀ ਮਨਾਈ ਜਾ ਰਹੀ ਹੈ, ਉਹ ਕਿੱਥੇ ਮਨਾਈ ਜਾ ਰਹੀ ਹੈ ਤੇ ਕਿੱਦਾਂ ਦੀ ਮਨਾਈ ਜਾ ਰਹੀ ਹੈ?
ਇਹ ਬਾਜ਼ਾਰ ਕਾਠੀਆਂ ਵਾਲਾ ਬਾਜ਼ਾਰ, ਉਜਾਗਰ ਸਿੰਘ ਪਾਪੜ ਵਾਲੇ ਦੇ ਨਾਲ ਟੱਲੀਆਂ ਵਾਲਾ ਸ਼ਿਵਾਲਾ, ਉੱਥੇ ਹਰ ਸਾਲ ਸ਼ਿਵਰਾਤਰੀ ਦੇ ਕੀਤਾ ਜਾਂਦਾ ਪ੍ਰੋਗਰਾਮ।
ਕਿੰਨੇ ਸਾਲ ਤੋਂ ਤੁਸੀਂ ਪ੍ਰੋਗਰਾਮ ਕਰ ਰਹੇ ਹੋ?
ਭਾਜੀ, ਇਹ ਦੂਜਾ ਵਾ, ਪਿਛਲੇ ਸਾਲ ਵੀ ਕਰਾਇਆ ਸੀ ਯਾਰ ਕਿ ਦੂਸਰਾ ਕਰਾਇਆ।
ਤੇ ਲੋਕਾਂ ਦਾ ਕਿਸ ਤਰ੍ਹਾਂ ਦਾ ਉਤਸ਼ਾਹ ਇੱਥੇ ਦੇਖਣ ਨੂੰ ਮਿਲਦਾ ਹੈ?
ਲੋਕੀ ਯਾਨੀ ਕਿ ਬਹੁਤ ਜ਼ਿਆਦਾ ਖੁਸ਼ ਹੋਏ ਆ ਦੇਖ ਕੇ, ਕਿ ਕਹਿੰਦੇ ਕਿ ਬਹੁਤ ਸਾਲਾਂ ਬਾਅਦ ਇਹ ਵੇਖਣ ਨੂੰ ਮਿਲਿਆ ਵਾ। ਉਹਨਾਂ ਨੇ ਬਾਜ਼ਾਰ ਨੇ ਰਲ ਕੇ ਸੇਵਾ ਕੀਤੀ ਲੰਗਰ ਦੀ।
ਤੇ ਹੋਰ ਆਪਣਾ ਅੱਜ ਦੀ ਸ਼ਿਵਰਾਤਰੀ ਦੇ ਮੌਕੇ ਦੇ ਉੱਤੇ ਕੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਕਿ ਬੜੇ ਬੜੇ ਦੂਰੋਂ ਯਾਨੀ ਕਿ ਲੋਕੀ ਆ ਰਹੇ ਨੇ, ਮੱਥਾ ਟੇਕ ਕੇ ਜਾ ਰਹੇ ਆ। ਜਿਹੜੇ ਵੀ ਆ ਰਹੇ ਨੇ, ਰੁਕ ਕੇ, ਚੇਚਾ ਰੁਕ ਕੇ ਯਾਨੀ ਕਿ ਮੱਥਾ ਟੇਕ ਕੇ ਜਾ ਰਹੇ ਆ ਸ਼ੰਕਰ ਜੀ ਨੂੰ। ਹਾਂਜੀ।
ਤੇ ਆਪਸੀ ਭਾਈਚਾਰਾ ਬਣਿਆ ਰਹੇ ਤੇ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਲੰਗਰ ਲੱਗਦੇ ਆ।
ਹਰ ਸਾਲ ਇਦਾਂ ਹੀ ਅਸੀਂ ਕਹੀਏ, ਹਰ ਸਾਲ ਇਦਾਂ ਦਾ ਵਧੀਆ ਤੋਂ ਵਧੀਆ ਮੌਕੇ ਆਣ ਕਿ ਮਹਾਰਾਜ ਸ਼ੰਕਰ ਮਹਾਰਾਜ ਕਿਰਪਾ ਕਰੇ ਸਾਰਿਆਂ ਦੇ, ਕਿ ਹਰ ਸਾਲ ਚੜ੍ਹਦੀ ਕਲਾ ਹੋਵੇ।
ਜੀ, ਤੇ ਅੱਜ ਦੇ ਜੋ ਸ਼ਿਵਰਾਤਰੀ ਦੇ ਮੌਕੇ ਦੇ ਉੱਤੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਬਹੁਤ ਵੱਡਾ ਤਿਉਹਾਰ ਹੈ, ਸਾਰੇ ਬਾਜ਼ਾਰ ਵਾਲੇ ਰਲ ਕੇ ਮਨਾਉਂਦੇ ਨੇ, ਸਾਰੇ ਬਹੁਤ ਸਾਰੇ ਵੀਰ ਭਰਾ ਯੋਗਦਾਨ ਪਾਉਂਦੇ ਨੇ। ਇਹ ਇੱਥੇ ਇਸ ਤਰ੍ਹਾਂ ਹੀ ਅਸੀਂ ਕਹਿੰਦੇ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ, ਭੋਲੇ ਸ਼ੰਕਰ ਜੀ ਸਭ ਤੇ ਕਿਰਪਾ ਕਰਨ।
ਜੈਕਾਰਾ ਵੀਰ ਬਜਰੰਗੇ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਮੌਕੇ ਤੇ?
ਜੈ ਸ਼ੰਕਰ ਦੀ ਮਹਾਰਾਜ, ਇੱਦਾਂ ਹੀ ਹਰ ਸਾਲ ਇੰਨਾ ਵਧੀਆ ਪ੍ਰੋਗਰਾਮ ਹੋਏ, ਬਸ ਇਹੀਓ ਚਾਹੁੰਦੇ ਹਾਂ।
ਹਾਂਜੀ, ਅੱਜ ਦੇ ਸ਼ਿਵਰਾਤਰੀ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ ਜੀ?
ਮੈਟ ਲਿਆ ਓਏ।
ਦੇਖੋ, ਭੋਲੇ ਸ਼ੰਕਰ ਦਾ ਵਿਆਹ ਹੈ, ਅਪਾਰ ਕਿਰਪਾ ਹੈ, ਸਾਰੀ ਸੰਗਤ ਸੇਵਾ ਲੱਗੀ ਹੋਈ ਹੈ। ਪ੍ਰਭੂ ਦਾ ਆਸ਼ੀਰਵਾਦ ਸਾਡੇ ਸਾਰੇ ਭਰਾਵਾਂ ਦੇ, ਜਿੰਨੇ ਨਾਲ ਸਾਰੇ ਖਲੋਤੇ ਦੇ ਆ, ਪੂਰਾ ਸਹਿਯੋਗ ਹੈ ਪ੍ਰਭੂ ਦਾ ਵੀ। ਇਹ ਕਿਰਪਾ ਚਾਹੁੰਦੇ ਆ ਕਿ ਭਗਵਾਨ ਸਾਡੇ ਤੇ ਸਾਰੀ ਕਿਰਪਾ ਬਣਾਏ ਰੱਖੇ।
ਤੁਮ ਜੈ ਸ਼ੰਕਰ ਜੀ, ਹਰ ਹਰ ਮਹਾਦੇਵ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਦਾ ਦਿਹਾੜਾ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਇਹਨਾਂ ਵਿੱਚ ਇਸ ਦਿਹਾੜਾ ਮਨਾਉਣ ਵਿੱਚ ਸਾਡੇ ਭੋਲੇਨਾਥ ਜੀ ਦਾ ਬੜਾ, ਉਹਨਾਂ ਦੀ ਬੜੀ ਕਿਰਪਾ ਹੈ ਤੇ ਰੋਹਿਤ ਜੀ ਦੀ ਇਹ ਬੜਾ ਆਪਣਾ ਯੋਗਦਾਨ, ਸੇਵਾ ਦਾ ਬੜਾ ਯੋਗਦਾਨ ਪਾਉਂਦੇ ਨੇ ਤੇ ਮਹਾਰਾਜ ਇਹਨਾਂ ਦੇ ਖਜ਼ਾਨੇ ਭਰਪੂਰ ਰੱਖੇ, ਇਹਨਾਂ ਤੋਂ ਚੜ੍ਹਦੀਆਂ ਕਲਾਂ 'ਚ ਰੱਖੇ। ਜਿੰਨੇ ਇਹ ਬਾਹਰੋਂ ਕਲਕੱਤੇ ਤੋਂ, ਮਥੁਰਾ ਤੋਂ ਸਾਰੇ ਕਾਰੀਗਰ ਮੰਗਾ ਕੇ ਆਪਣੇ ਕੋਲ ਬੜੀ ਮਾਇਆ ਦਾ ਯੋਗਦਾਨ ਪਾਉਂਦੇ ਨੇ ਤੇ ਮਹਾਰਾਜ ਇਹਨਾਂ ਦੇ ਖਜ਼ਾਨੇ ਭਰਪੂਰ ਰੱਖੇ, ਇਹਨਾਂ ਤੇ ਮਿਹਰ ਭਰੇ ਹੱਥ ਰੱਖੇ। ਜੈ ਸ਼ੰਕਰ ਜੀ।
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ, ਫਤਿਹ, ਹਰ ਹਰ ਮਹਾਦੇਵ।
ਇਹ ਜੀ ਕਿ ਸਭੀ ਸਾਰਿਆਂ ਦਾ ਭਾਈਚਾਰਾ ਬਣਿਆ ਰਵੇ। ਇਹ ਤਿਉਹਾਰ ਜਿਹੜੇ ਮਿਲਣ ਮਿਲਾਪ ਦਾ ਕੰਮ ਹੁੰਦੇ ਜੇ, ਸਾਰੇ ਇਕੱਠੇ ਹੋ ਕੇ ਭਾਈਚਾਰੇ ਦਾ ਕੰਮ ਕਰਦੇ ਨੇ, ਵਧੀਆ ਲੱਗਦਾ ਜੀ। ਸਾਰੇ ਕੰਮ ਕਰਨ ਭਾਈਚਾਰੇ ਦਾ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਤੇ ਅਸੀਂ ਇਹੀ ਕਹਾਂਗੇ ਕਿ ਸਾਰੇ ਰਲ ਮਿਲ ਕੇ ਤਿਉਹਾਰ ਮਨਾਓ ਤੇ ਅੱਜ ਦਾ ਤਿਉਹਾਰ ਹੀ ਬਹੁਤ ਵੱਡਾ ਜੀ ਇਸ ਚੀਜ਼ ਦਾ। ਤੇ
ਜਿਵੇਂ ਕਿ ਦੇਖਿਆ ਜਾਂਦਾ ਕਿ ਪੰਜਾਬ ਦੇ ਵਿੱਚ ਲੰਗਰ ਪ੍ਰਥਾ ਜਿਹੜੀ ਹੈ ਬਹੁਤ ਦੇਰ ਤੋਂ ਚੱਲਦੀ ਆ ਰਹੀ ਹੈ ਔਰ ਵੱਖ-ਵੱਖ ਮੌਕਿਆਂ ਦੇ ਉੱਤੇ ਲੋਕ ਲੰਗਰ ਦਾ ਆਯੋਜਨ ਕਰਦੇ ਨੇ ਤੇ ਭੋਲੇਨਾਥ ਦੇ ਜੋ ਲੰਗਰ ਦਾ ਵੀ ਪ੍ਰਚਲਨ ਬਹੁਤ ਦੇਰ ਤੋਂ ਚੱਲ ਰਿਹਾ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਲੰਗਰ ਪ੍ਰਥਾ ਤੇ ਚਲੋ ਬਹੁਤ ਪੁਰਾਣੀ।
ਹੈ, ਲੇਕਿਨ ਮਹਾਰਾਜ ਦੀ ਕਿਰਪਾ ਹੀ ਹੁੰਦੀ ਹੈ, ਲੰਗਰ ਲੱਗਦੇ ਆ। ਉਹਨਾਂ ਦੀ ਕਿਰਪਾ ਤੋਂ ਬਗੈਰ ਕੋਈ ਲੰਗਰ ਏਦਾਂ ਲੱਗ ਨਹੀਂ ਸਕਦਾ ਜੀ। ਸਾਰਾ ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ ਦੁਨੀਆ ਦੇ ਉੱਤੇ ਤੇ ਉਹਨਾਂ ਦੇ ਆਸ਼ੀਰਵਾਦ ਕਰਕੇ ਹੀ ਕੋਈ ਭੁੱਖਾ ਨਾ ਸੋਵੇ। ਸਾਡੀ ਤਾਂ ਇਹੀ ਹੈ ਜੀ, ਚਲੋ ਹਰ ਕਿਸੇ ਦੇ ਪੇਟ 'ਚ ਅੰਨ ਜ਼ਰੂਰ ਜਾਵੇ। ਲੰਗਰ ਲਾਉਣ ਦਾ ਹੀ ਮਹੱਤਵ ਹੈ ਜੀ ਸਾਰਾ ਜੀ।
ਸ਼ੁਕਰੀਆ ਜੀ।